ਪਰਮਸੰਗ ਦੀ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਇੱਕ ਗਨ ਹੋਰ ਕਹੀ ਕਿ ਤੁਹਾਡੇ ਨਾਲ ਮੇਰਾ ਅੱਜ ਤੋਂ ਬਾਅਦ ਪਿਤਾ ਦਾਦੇ ਪੁੱਤਰ ਦਾ ਰਿਸ਼ਤਾ ਜੁੜ ਗਿਆ ਹੁਣ ਦੇਚੇ ਵੀ ਤੌਰ ਤੇ ਜਿਹੜਾ ਪਿਤਾ ਦਾ ਰੂਪ ਹੈ ਉਹ ਪੁੱਤਰ ਨੂੰ ਪ੍ਰਮਾਤਮਾ ਕੁਦਰਤ ਵੱਲੋਂ ਪੁੱਤਰ ਨੂੰ ਮਿਲਿਆ ਹੁੰਦਾ ਉਹ ਜਾਇਰ ਲੱਖਾਂ ਬੰਦਿਆਂ ਦੇ ਵਿੱਚ ਖੜਾ

ਆਪ ਦੇੇ ਰਿਆ ਰੂਪਾ ਖਾਲਸਾ ਮੇਰੋ ਰੂਪ ਹੈ ਖਾਸ ਖਾਲਸੇ ਮੈਂ ਹਾਂ ਕਰੋ ਨਿਵਾਸ ਇਹ ਸਿੱਖਾਂ ਨੇ ਪੁੱਛਿਆ ਕਹਿੰਦੇ ਗੁਰੂ ਜੀ ਇੱਕ ਦਾ ਦੱਸੋ ਪੁੱਛਦਾ ਸੀ ਸਾਡੇ ਨਹੀਂ ਸਾਨੂੰ ਹੱਕ ਨਹੀਂ ਪਰ ਫੇਰ ਵੀ ਅਸੀਂ ਤੁਹਾਨੂੰ ਪੁੱਛਣਾ ਹੋਰ ਤਾਂ ਕਦੇ ਕਿਸੇ ਨੇ ਸਾਡੇ ਕੋਈ ਇਹ ਦੇਖ ਰੇ ਪੰਨ ਵਿੱਚ ਨਹੀਂ ਆਇਆ ਕਿ ਕਿਸੇ ਨੇ ਆਪਦੀ ਉਮਤ ਨੂੰ ਆਪ ਦਾ ਰੂਪ ਦਿੱਤਾ ਹੋਵੇ ਤੇ ਸਾਨੂੰ ਤੁਸੀਂ ਕਿਹਨੇ ਕਹ ਰਹੇ ਹੋ ਕਿ ਤੂੰ ਮੇਰਾ ਰੂਪ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਯਾ ਮੈਂ ਰਚਨਾ ਮਿੱਠਿਆ ਸਾਖੀ ਪਾਰ ਬ੍ਰਹਿਮ ਗੁਰੂ ਨਾਨਕ ਸਾਖੀ ਗੁਰੂ ਨਾਨਕ ਦੇਵ ਜੀ ਆਪਣੇ ਵਿਚਾਰੇ ਸਾਖੀ ਹੈ ਮਤਲਬ ਗਵਾਹ ਗਵਾਹ ਆ ਗੁਰੂ ਨਾਨਕ ਜਿਹੜੀ ਗੱਲ ਮੈਂ ਤੈਨੂੰ ਕਹਿਣਾ ਮੇਰੇ ਸਹਿਜ ਜਾਪਿਆ ਇਹੀ ਗੱਲ ਮੈਂ ਤੈਨੂੰ ਕਹਿਣਾ ਤੂੰ ਮਾਨਕ ਸਵਾ ਆਪਣੇ ਪੁੱਤ ਬਚਾ ਲੈ ਤੂੰ ਮੇਰਾ ਪੁੱਤ ਹੈ ਤੂੰ ਮੇਰਾ ਰੂਪ ਹੈ ਪਰ ਗੱਲ ਇੱਕ ਗੁਰੂ ਸਾਹਿਬ ਨੇ ਹੋਰ ਵੀ ਕਹਿ ਦਿੱਤੀ ਕਿ ਵੇਖ ਪੁੱਤ ਮੈਂ ਤਾਂ ਨਹੀਂ ਤੈਨੂੰ ਛੱਡ ਕੇ ਭੱਜਦਾ ਚਾਹੇ ਸਰਬਾਸਤ ਚਲਿਆ ਜਾਵੇ ਚਾਹੇ ਜੋ ਮਰਜ਼ੀ ਕੁਰਬਾਨੀ ਕਰਨੀ ਪਵੇ ਤੇਰੀ ਇੱਜ਼ਤ ਤੇਰੀ ਇੱਜ਼ਾਤੀ ਤੇਰਾ ਸਹਿਰ

हां तो वो बाबा जी हेलो का तांता वही अपने इन्हीं गुरुदास जी सीनियर वाले के चालू का ज्ञान से इन्हें बुजाय बोलो पास हो जा सबसे गया आ जाओ उठ के आ जाओ थोड़ा दे बहुत सारे निजी दरवाजे আগেলাবারজান্য়ে নাভবাাকাসংনে য়েয়ে কালারেয়ে আদাজারে আাক্যিনেনে টাজাকারাজ্যিয়েল কাসটাজাজ্য়ে. নাজাজাজাজ� ਸਾਰੇ ਬੋਲ ਆਇਆ ਜਿਹੜੀ ਸਾਥੀਆਂ ਵਾਲੇ ਪਿਆਰੇ ਲੋਕਾਂ ਵੱਲੋਂ ਮਾਣ ਦਾ ਪਿਆਰ ਨਜ਼ਦੀਕੀ ਵਾਲੇ ਦਾ ਤੋਰੀ ਮਹਿਮ ਲੈ ਰਿਹਾ ਕਿ ਨਹੀਂ ਹੋ ਰਹੇ ਅਮਨ ਖੜਾ ਜਿਸ ਲੋਕਾਂ ਵੱਲੋਂ ਉਨ੍ਹਾਂ ਨੂੰ ਮਿਲਵਾਉਂਦੇ ਬਹੁਤ ਜੀਤਾਂ ਮਿਲਤੀ ਆ ਬਹੁਤ ਬਹੁਤ ਆ ਬਹੁਤ ਬਹੁਤ ਆ ਭਗਤ ਜੀ ਜਿਹੜਾ ਜਿਹਨਾਂ ਵੱਲੋਂ ਦਾ